ਸੀਗੇ।
ਮੇਰਾ ਬੇਟਾ ਸੀ ਜੀ, ਫਿਰੋਜ਼ਪੁਰ ਆਉਂਦਾ ਸੀ।
ਕੀ ਨਾਮ ਸੀ ਤੁਹਾਡੇ ਬੇਟੇ ਦਾ?
ਗੁਰਪ੍ਰੀਤ।
ਕਿੰਨੀ ਉਮਰ ਸੀ ਉਹਦੀ?
ਉਮਰ ਅਠਾਈ ਸਾਲ, ਛੱਬੀ ਕੁ ਸਾਲ ਹੀ ਸੀ।
ਜਿਹੜਾ ਉਸਦੇ ਨਾਲ ਸੀਗਾ?
ਹਾਂ, ਉਹ ਗੁਰੂ ਸਾਹਿਬ ਸੀ।
ਤੇ ਵਿਆਹ ਹੋਇਆ ਸੀਗਾ?
ਰਹਿ ਜੀ।
ਬੱਚੇ ਵੀ ਹੈਗੇ ਆ?
ਇੱਕ ਬੇਟਾ ਜੀ ਇਹਦਾ। ਆਏ ਰੱਬਾ।
ਤੁਹਾਡਾ?
ਮੇਰਾ ਨਾਮ ਹਰਮਨ ਹੈ ਜੀ।
ਇਹ ਕੀ ਹੋਇਆ ਕੀ ਹੈ ਅੱਜ?
ਇਹ ਅੱਜ ਨਾ ਜੀ ਅ, ਮੁੰਡੇ ਸ- ਸਾਡੇ ਆ ਰਹੇ ਸੀਗੇ, ਇਹ ਜਾ ਰਹੇ ਸੀ ਫਿਰੋਜ਼ਪੁਰ ਨੂੰ ਤੇ ਲੱਖੋ ਕੇ ਬਰਾਮ ਕੋਲ ਮਤਲਬ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਜਿਨ੍ਹਾਂ 'ਚ ਦੋ ਦੀ ਡੈਥ ਹੋ ਗਈ ਹੈ ਤੇ ਇੱਕ ਸੀਰੀਅਸ ਹੈ, ਉਹਨੂੰ ਰੈਫਰ ਕਰਤਾ। ਉਹ ਅਸੀਂ ਲੱਭ ਪੁੱਛ ਰਹੇ ਹਾਂ ਵੀ ਕਿਹੜੇ ਹਸਪੀਟਲ ਰੈਫਰ ਕੀਤਾ ਹੋਇਆ।
ਅੱਛਾ, ਇਹ ਕਿਹਦੇ ਤੇ ਆ ਰਹੇ ਹੈਗੇ ਸੀਗੇ?
ਇਹ ਸ਼- ਅ, ਜਿੰਨਾ ਕੁ ਪਤਾ ਲੱਗਿਆ ਵੀ ਬਾਈਕ ਤੇ ਸੀਗੇ ਤੇ ਬਲੈਰੋ ਗੱਡੀ 'ਚ ਵੱਜੇ ਆ ਤੇ ਇੱਕ ਟਰੱਕ ਵੀ ਇਨਵੋਲਵ ਹੈ, ਮਤਲਬ ਥ੍ਰੀ ਕਨਸੀਕਿਊਟਿਵ ਐਕਸੀਡੈਂਟ ਹੈ ਇਹ। ਉਹਦੇ ਪੁਲਿਸ ਦ- ਦੱਸੇਗੀ ਵੀ ਕਿਹਦੀ ਗਲਤੀ ਹੈ, ਕਿਹਦੀ ਨਹੀਂ ਹੈ, ਤਾਂ ਅਜੇ ਸਾਨੂੰ ਪਤਾ ਨਹੀਂ ਹੈ।
ਦੋ ਜਣਿਆਂ ਦੀ ਡੈਥ ਹੋ ਗਈ?
ਹਾਂਜੀ, ਦੋ ਜਣੇ ਡੈਥ ਹੋ ਗਈ ਹੈ।
ਤੁਹਾਡੇ ਬੰਦੇ ਦਾ ਕੀ ਨਾਮ ਹੈ ਜਿਹਦੀ ਡੈਥ ਹੋਈ ਹੈ?
ਸਾਡੇ ਨਾਲ ਅ, ਨਾਂ ਗੁਰਪ੍ਰੀਤ ਸਿੰਘ ਹੈ ਜੀ। ਅ, ਹਾਂ, ਮੈਰਿਡ ਸੀਗਾ, ਉਹਦਾ ਬੱਚਾ ਵੀ ਸੀਗਾ ਇੱਕ ਛੋਟਾ ਤੇ ਫੈਮਿਲੀ ਵਾਲਾ ਬੰਦਾ ਸੀਗਾ।
ਮੈਰਿਡ ਸੀਗਾ ਉਹ? ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਹਰਮਨਜੀਤ ਸਿੰਘ ਹੈ ਜੀ।
ਭਾਈ ਜੀ, ਜਿਹੜਾ ਔਨ ਰੋਡ ਤੇ ਜਿਹੜਾ ਟਰੱਕ ਸਾਹਮਣੇ ਆ ਰਿਹਾ ਸੀ, ਇਧਰੋਂ ਬਲੈਰੋ ਗੱਡੀ ਆ ਰਹੀ ਸੀ। ਇਹ ਬਲੈਰੋ ਗੱਡੀ ਦਾ ਤੇ ਟਰੱਕ ਦਾ ਐਕਸੀਡੈਂਟ ਹੋਇਆ। ਇਹ ਜਿਹੜੇ ਮੋਟਰਸਾਈਕਲ ਸਵਾਰ ਆ, ਜਿਹੜੇ ਤਿੰਨ ਜਾਣੇ ਆ ਰਹੇ ਸੀ ਮੋਟਰਸਾਈਕਲ ਤੇ ਪਿੱਛੋਂ, ਜਦੋਂ ਟਰੱਕ ਦੀ ਤੇ ਇਹਦੀ ਗੱਡੀ ਦੀ ਟੱਕਰ ਹੋਈ ਆ ਆਪਸ ਵਿੱਚ, ਤੇ ਇਹ ਪਿੱਛੋਂ ਮੋਟਰਸਾਈਕਲ ਤੇ ਆਉਂਦੇ ਗੱਡੀ ਘੁੰਮ ਕੇ ਇਹਨਾਂ 'ਚ ਵੱਜੀ, ਜਿਹਦੇ ਵਿੱਚੋਂ ਦੋ ਬੰਦਿਆਂ ਦੀ ਡੈਥ ਹੋ ਗਈ ਹੈ। ਇੱਕ ਬੰਦਾ ਹਸਪੀਟਲ ਦਾਖਲ ਹੈ ਇਹਨਾਂ ਦੇ ਨਾਲ ਦਾ। ਇੱਕ ਮੁੰਡਾ ਹੈਗਾ ਮ- ਉਤਲੇ ਵਿਹੜੇ ਦਾ, ਗੁਰੂ ਸਾਹਿਬ ਦਾ।
ਅੱਛਾ, ਗੁਰੂ ਸਾਹਿਬ ਦਾ।
ਹਾਂ, ਜਿਹਦੀ ਪਛਾਣ ਹੋਈ ਆ ਤੇ ਦੂਜੇ ਦਾ ਅਜੇ ਪਤਾ ਨਹੀਂ ਲੱਗਿਆ, ਇੱਕ ਅਜੇ ਹਸਪੀਟਲ ਦਾ।
ਤੇ ਇਹ ਕਿਹੜੀ ਸਾਈਡ ਤੋਂ ਆ ਰਹੇ ਸੀ ਜਿਹੜੇ ਮੋਟਰਸਾਈਕਲ ਚਾਲਕ?
ਮੋਟਰਸਾਈਕਲ ਵਾਲੇ ਇਧਰੋਂ ਆ ਰਹੇ ਸੀਗੇ।
ਤੇ ਗੱਡੀ ਕਿਹੜੀ ਸਾਈਡ ਜਾ ਰਹੀ ਸੀ?
ਗੱਡੀ ਜਾ ਰਹੀ ਫਿਰੋਜ਼ਪੁਰ ਨੂੰ।
ਅੱਛਾ, ਤੇ ਟਰੱਕ ਤੇ ਪਹਿਲਾਂ ਉਹਨਾਂ ਦੀ ਯੂਟਿਲਿਟੀ ਆਪ?
ਹਾਂ, ਇਹਨਾਂ ਦੇ ਦੋ ਟਰੱਕ ਦੀ ਤੇ ਬਲੈਰੋ ਗੱਡੀ ਦੀ ਟੱਕਰ ਹੋਈ ਆ। ਬਲੈਰੋ ਗੱਡੀ ਘੁੰਮ ਕੇ ਪਿੱਛੇ ਆ ਰਹੇ ਸੀ, ਇਹਨਾਂ ਦੇ ਵਿੱਚ ਟਕਰਾਉਣ ਕਰਕੇ ਜਿਹੜਾ ਇਹਨਾਂ ਦੀ ਡੈਥ ਹੋਈ ਆ।
ਹੂੰ।
ਠੀਕ ਆ, ਉਹ ਵੀ ਵੈਸੇ ਦਾਖਲ ਆ। ਹਾਂ, ਉਹ ਉਹਨਾਂ ਨੂੰ ਦਾਖਲ ਕਰਾਇਆ ਗਿਆ ਉੱਥੇ ਹਸਪਤਾਲ ਤੇ ਅਜੇ ਬਾਕੀ।